ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਹੋਰ ਸਭ ਵਧੀਆ ਨੇ? ਤੇ ਅੱਜ ਆਪਾਂ ਕਰ ਰਹੇ ਹਾਂ ਵਲੌਗ ਦੀ ਸਟਾਰਟਿੰਗ। ਤੇ ਮਾਰਨਿੰਗ ਦੇ ਵੱਜ ਗਏ ਆ ਵੈਸੇ 8:30, 9 ਵੱਜ ਗਏ ਨੇ। ਤੇ ਸਾਉਣ ਮਹੀਨਾ ਲੰਘ ਚੱਲਿਆ ਤੇ ਪੰਮੀ ਨੂੰ ਕਿਹਾ ਵੀ ਕੁਛ ਖਵਾ ਦੇ ਯਾਰ ਅੱਜ ਤਾਂ ਕੁਛ ਨਾ ਕੁਛ ਬਣਾ ਕੇ। ਤੇ ਦੇਖੋ ਅੱਜ ਕੀ ਬਣਾਉਂਦੀ ਆ। ਤੇ ਚਾਹ ਤਾਂ ਵੈਸੇ ਧਰੀ ਹੋਈ ਆ ਇੱਕ ਪਾਸੇ। ਤੇ ਕੀ ਬਣਾ ਰਹੇ ਹੋ ਅੱਜ ਫਿਰ?
ਨਹੀਂ, ਸੌਣ ਮਹੀਨਾ ਆ।
ਅੱਜ ਪੂਰੀਆਂ ਤੇ ਓਹੋ, ਕੀ ਹੋ ਗਿਆ?
ਵਾਲ ਹੀ ਪੱਟਤੇ ਮੇਰੇ।
ਵਾਲ ਹੀ ਪੱਟਤੇ ਤੇਰੇ।
ਮੇਰੀ ਗੱਲ ਸੁਣੋ, ਸੌਣ ਮਹੀਨਾ ਲੰਘ ਗਿਆ, ਸੌਣ ਮਹੀਨੇ ਲੋਕੀ ਪੂੜੇ ਤੇ ਖੀਰ ਬਣਾ ਕੇ ਖਾਂਦੇ ਆ। ਅਸੀਂ ਬਣਾ ਰਹੇ ਆ ਛੋਲੇ ਤੇ ਪੂੜੀਆਂ।
ਛੋਲੇ ਤੇ ਪੂੜੀਆਂ, ਇਹ ਕੀ ਬਾਤ ਹੈ।
ਕਹਿੰਦੇ ਕੁਛ ਤੇ ਬਣਾ ਕੇ ਖਿਲਾ, ਕੁਛ ਤੇ ਬਣਾ ਕੇ ਖਿਲਾ।
ਸਹੀ ਗੱਲ ਆ, ਕੁਛ ਤਾਂ ਬਣਾ ਕੇ ਖਿਲਾ।
ਪਤਾ ਨਹੀਂ ਇਹਨਾਂ ਨੂੰ ਕੀ ਮਜ਼ਾ ਆਉਂਦਾ ਏ ਖਾਣ ਦਾ, ਮੈਨੂੰ ਨਹੀਂ ਆਉਂਦਾ।
ਨਹੀਂ ਯਾਰ, ਖਾਣਾ ਵੀ ਚਾਹੀਦਾ।
ਚਲੋ ਹੁਣ ਅਸੀਂ ਬਣਾਉਣ ਲੱਗੇ ਆ।
ਚਣੇ, ਉਹ ਯਾਰ ਚਣੇ ਕਿੱਡੇ ਮੋਟੇ ਮੋਟੇ ਹੋਏ।
ਹਾਂ, ਛੋਟੇ ਛੋਟੇ ਹੀ ਨਾ, ਹੁਣ ਮੋਟੇ ਮੋਟੇ ਹੋ ਗਏ।
ਹਾਂ, ਖਾ ਕੇ ਕੱਚਾ।
ਤੇ ਹੁਣ ਆਪਾਂ ਬਣਾਉਂਦੇ ਆ ਛੋਲੇ ਪੂੜੀਆਂ, ਨਾਲੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ।
ਠੀਕ ਹੈ, ਸਵਾਦ ਆ। ਤੜਕਾ ਲਾ ਕੇ ਸਵਾਦ ਲੱਗੂ ਵੈਸੇ। ਤੇ ਚਲੋ ਚਾਹ ਪੀ ਲਈਏ ਨਾਲੇ ਪਹਿਲਾਂ ਹਨਾ, ਉਸ ਤੋਂ ਬਾਅਦ ਫਿਰ ਆਪਾਂ ਨਾਲ ਨਾਲ ਤੁਹਾਨੂੰ ਦਿਖਾਣੇ ਅੱਜ ਪੂਰੀਆਂ ਛੋਲੇ ਕਿੱਦਾਂ ਬਣਾਉਂਦੇ ਆ, ਪੂਰੀਆਂ ਤੇ ਛੋਲੇ।
ਨਾਲ ਨਾਲ ਰੈਸਿਪੀ ਦਿਖਾਈ ਜਾਂਦੇ ਆ। ਮੇਰੀ ਮਾਮੀ ਨੇ ਬਣਾਏ ਹੀ, ਆਏ ਹਾਏ ਹਾਏ, ਅਲਟੀਮੇਟ।
ਉਹ
ਪਰ ਉਹੋ ਜਿਹਾ ਹੀ ਨਹੀਂ ਬਣਾ ਸਕਦੇ, ਪਰ ਟਰਾਈ ਕਰਾਂਗੇ, ਟਰਾਈ ਕਰਾਂਗੇ।
ਠੀਕ ਹੈ ਜੀ। ਇਹ ਕੀ ਤਾਰਾ ਜਾਂ ਤੋੜੀ ਕਾਹਤੋਂ ਇੰਨੀ ਸਟਾਰ ਜਿਹਾ ਨੂੰ?
ਇਹ ਜ਼ਿਆਦਾ ਵੱਡਾ ਹੀ, ਮੈਂ ਕਿਹਾ ਥੋੜਾ ਅੱਧਾ ਕਰ ਲਾਂ।
ਪਾ ਦੇ, ਕੁਛ ਨਹੀਂ ਹੁੰਦਾ ਇਹਦੇ ਨੂੰ।
ਉਹ ਨਹੀਂ ਯਾਰ, ਚਨੇ ਥੋੜੇ ਆ ਨਾ, ਤਾਂ ਫਿਰ ਟੇਸਟ ਜਿਹਾ ਨਹੀਂ ਆਉਣਾ, ਉਹ ਸਾਰਾ ਖੜੇ ਮਸਾਲਿਆਂ ਦਾ ਹੀ ਆਉਣਾ।
ਅੱਛਾ।
ਹਾਂਜੀ, ਤੇ ਇਹ ਅਸੀਂ ਓਵਰਨਾਈਟ ਸੋਕ ਕੇ ਚਨੇ ਰੱਖੇ ਸੀਗੇ। <laughs> ਆਪਾਂ ਪੰਜਾਬੀ 'ਚ ਠੀਕ ਹੈ। ਇਹ ਅੱਧੀ ਰਾਤ, ਪੂਰੀ ਰਾਤ ਚਨੇ ਭੇ ਕੇ ਰੱਖੇ ਸੀ।
ਅੱਛਾ, ਠੀਕ ਹੈ। ਭੇ ਕੇ ਰੱਖੇ ਸੀਗੇ।
ਉਹਦੇ ਬਾਅਦ ਅਸੀਂ ਹੁਣ ਇਹ ਖੜੇ ਮਸਾਲੇ ਪਾਵਾਂਗੇ।
ਤੇਜ ਪੱਤਾ,
ਤੇਜ ਪੱਤਾ, ਦੋ ਤਿੰਨ ਲਸਣ ਦੀਆਂ ਕਲੀਆਂ ਤੇ ਇੱਕ ਇਲਾਚੀ ਪਾਤੀ, ਦੋ ਲੌਂਗ ਪਾ ਦਿੰਦੀ ਆ, ਕਿਉਂਕਿ ਮੈਨੂੰ ਖੜੇ ਮਸਾਲੇ ਘੱਟ ਪਸੰਦ ਆ, ਮੈਂ ਥੋੜੇ ਥੋੜੇ ਪਾਉਂਗੀ। ਥੋੜੀ ਜਿਹੀ ਦਾਲਚੀਨੀ, ਇਹ ਸਾਰਾ ਕੁਝ ਪਾ ਕੇ ਇਹਦੇ 'ਚ ਇਹਦੀਆਂ ਵਜਾ ਲੈਂਦੇ ਆਪਾਂ ਸੀਟੀਆਂ।
ਹਾਂਜੀ, ਕੀ ਕਰ ਰਹੇ ਹੋ? ਚਾਹ ਪੀ ਰਹੇ ਹੋ?
ਚਾਹ ਦੇ ਗਲਾਸ ਭਰ ਭਰ ਕੇ ਜਵਾਕਾਂ ਨੂੰ ਮੈਂ ਰੋਜ਼ ਵੀਡੀਓ ਸੁਣਨੀ ਆ, ਬੱਚਿਆਂ ਨੂੰ ਕਦੇ ਵੀ ਸਵੇਰੇ ਉੱਠ ਕੇ ਚਾਹ ਨਹੀਂ ਦੇਣੀ ਚਾਹੀਦੀ। ਸਾਡੀ ਬੱਚੀ ਵਿਚਕਾਰ ਬੈਠ ਕੇ ਪੀਂਦੀ ਹੈ, ਕਹਿੰਦੀ ਮੈਂ ਵੀ ਚਾय ਰਸ਼ ਪੀਊਂਗੀ।
ਉਹ ਜਦੋਂ ਬੱਚੀ ਦੇ ਮਾਂ ਪਿਓ ਜਾ ਕੇ ਚਾਹ ਜ਼ਿਆਦਾ ਪੀਂਦੇ ਤੇ ਬੱਚੀ ਨੇ ਵੀ ਪੀਣੀ ਪੀਣੀ ਆ।
ਕੀ ਕਰੀਏ ਬੱਚਿਆਂ ਨੂੰ, ਤੇ ਸਾਨੂੰ ਤੇ ਆਦਤ ਹੋ ਗਈ ਆ ਹੁਣ, ਅਸੀਂ ਜਦੋਂ ਚਾਹ ਨਾ ਪੀਏ ਸਾਨੂੰ ਸੁਸਤੀ ਨਹੀਂ ਉਤਰਦੀ ਵੀ। ਮਤਲਬ ਹੁਣ ਦੇਖ ਲਓ 9 ਵੱਜ ਗਏ ਸਵੇਰ ਦੇ, ਅਸੀਂ 6:30 ਵਜੇ ਉੱਠਿਆ, ਅਵੋਇਡ ਕੀਤੀ ਇੰਨੀ ਦੇਰ ਵੀ ਚਲੋ ਠਹਿਰ ਕੇ ਪੀਂਦੇ ਹਾਂ, ਠਹਿਰ ਕੇ ਪੀਂਦੇ ਹਾਂ, ਬਟ ਜਦੋਂ ਤੱਕ ਚਾਹ ਨਹੀਂ ਪੀਤੀ ਉਦੋਂ ਤੱਕ
ਓਨਾ ਚਿਰ ਇੰਜਣ ਨਹੀਂ ਸਟਾਰਟ ਹੁੰਦੇ ਸਾਡੇ ਚਾਹ ਤੋਂ ਬਿਨਾਂ। ਉਸ ਤੱਕ ਮੁੜ ਕੇ ਸਾਡੇ ਪੂਰੀਆਂ ਚਣੇ ਤਿਆਰ ਹੋ ਜਾਣੇ ਆ।
ਹੁਣ ਅਸੀਂ ਉਹਦੇ ਬਾਅਦ ਪੂੜੀਆਂ ਚਨੇ ਬਣਾਉਣੇ ਆ। ਤੇ ਜਨਾਬ ਅੱਜ ਕਹਿੰਦੇ ਮੈਂ ਤੇ ਪੂੜੀਆਂ ਚਨੇ ਖਾ ਕੇ ਹੀ ਕੰਮ ਤੇ ਜਾਊਂਗਾ, ਮੈਨੂੰ ਨਹੀਂ ਪਤਾ ਭਾਵੇਂ ਲੇਟ ਹੋ ਜਾਊਗਾ ਅੱਜ।
ਫਿਰ ਉਹ ਖਾਣੇ ਆ। ਖਾ ਕੇ ਜਾਵਾਂਗੇ, ਅੱਜ ਲੇਟ ਹੋ ਜਾਵਾਂਗੇ, ਕੋਈ ਗੱਲ ਨਹੀਂ ਅੱਜ।
ਤੇ ਮੈਂ ਕਿਹਾ ਠੀਕ ਹੈ। ਕਹਿੰਦੇ ਸੌਣ ਮਹੀਨੇ ਤੂੰ ਕੁਝ ਖਿਲਾਇਆ ਤੇ ਹੈ ਨਹੀਂ ਬਣਾ ਕੇ। ਤੇ ਕੀ ਹੈ, ਫਰਾਈ ਫਰਾਈ ਮੈਨੂੰ ਬਹੁਤ ਔਖਾ ਲੱਗਦਾ।
ਕੋਈ ਗੱਲ ਨਹੀਂ,
ਤੇ ਮਾਲਪੂੜੇ ਤੇ ਖਿਚੜੀ, ਮਾਲਪੂੜੇ ਤੇ ਖੀਰ ਹੁੰਦੀ ਹੈ ਤੇ ਅਸੀਂ ਬਣਾ ਰਹੇ ਪੂੜੀਆਂ ਚਨੇ।
ਅੱਜ ਬਣਾਉਣੇ ਮਾਲ ਪੂੜੇ ਤਾਂ ਪਿੰਡ ਜਾ ਕੇ ਖਾ ਲਾਂਗੇ ਨਾ, ਪਿੰਡ ਜਾ ਕੇ। ਆਹੋ, ਉਹ ਪਿੰਡ ਜਾ ਕੇ ਖਾ ਲਾਂਗੇ।
ਪਿੰਡ ਜਾ ਕੇ ਸੌਣ ਮਹੀਨਾ ਮੁੱਕ ਜਾਣਾ ਜਦੋਂ ਅਸੀਂ ਜਾਣਾ।
ਤੇ ਕੋਈ ਨਹੀਂ, ਸਾਉਣ ਮਹੀਨਾ ਮੁੱਕ ਜੂ ਤਾਂ ਆਪਣੇ ਹੀ ਹੁੰਦੇ, ਜਦੋਂ ਮਰਜ਼ੀ ਬੰਦਾ ਖਾ ਸਕਦਾ।
ਹੂੰ।
ਕਿਉਂਕਿ ਸਾਉਣ ਮਹੀਨਾ ਮੁੱਕ ਜੇ ਮਤਲਬ ਲੰਘੇ ਹੀ ਆ ਹਜੇ 2-4 ਦਿਨ ਹੀ ਲੰਘੇ ਹੋਣਗੇ, ਕਿੰਨੇ ਕੁ ਦਿਨ ਲੰਘ ਹੋਣੇ ਆ।
ਹੂੰ, ਠੀਕ ਹੈ।
ਫੇਰ
ਹਾਂ, ਇੰਨੀ ਸਹੀ ਖੁਸ਼ਬੂ ਆਉਂਦੀ ਹੈ ਨਾ, ਖੜੇ ਮਸਾਲਿਆਂ ਦੀ ਖੁਸ਼ਬੂ ਬਹੁਤ ਸੋਹਣੀ ਹੈ।
ਅੱਛਾ।
ਹਾਂਜੀ, ਤੇ ਚਨੇ ਆਪਣੇ ਉਬਲ ਗਏ ਨੇ ਬਹੁਤ ਹੀ ਵਧੀਆ ਤਰੀਕੇ ਨਾਲ। ਅੱਜ ਮੈਂ ਸਿਰਫ ਤਿੰਨ ਸੀਟੀਆਂ ਬਣਾਈਆਂ ਕਿਉਂਕਿ ਬਹੁਤ ਘੱਟ ਨੇ ਆਪਣੇ ਚਨੇ। ਯਾਰ, ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ, ਜਦੋਂ ਆਪਾਂ ਛੋਲੇ ਭਟੂਰੇ ਕਹਿੰਦੇ ਆ, ਸੇਮ ਛੋਲੇ ਹੁੰਦੇ ਆ, ਤਾਂ ਆਪਾਂ ਛੋਲੇ ਭਟੂਰੇ ਕਹਿ ਦਿੰਦੇ ਆ। ਤੇ ਜੋ ਪੂੜੀਆਂ ਹੋਣ ਤੇ ਫਿਰ ਆਪਾਂ ਨੂੰ ਸੇਮ ਸੇਮ ਚਨੇ ਹੋਣ ਤੇ ਫਿਰ ਆਪਾਂ ਕਹਿ ਦਿੰਦੇ ਆ ਚਨੇ ਪੂੜੀਆਂ।
ਹਾਂ, ਉਹ ਫਿਰ ਐਂ ਹੀ ਹੁੰਦਾ, ਚਨਿਆਂ ਨੂੰ ਉਹ ਛੋਲੇ ਭਟੂਰੇ ਵੀ, ਛੋਲੇ ਵੀ ਕਹਿ ਦਿੰਦੇ ਇਹਨੂੰ, ਚਨੇ ਵੀ ਕਹਿ ਦਿੰਦੇ ਆ।
ਇਹ ਅੱਛਾ, ਦੋ ਦੋ।
ਇਹ ਦੋ।
ਚਲੋ ਠੀਕ ਹੈ ਜੀ।
ਇਹਨਾਂ ਦੇ ਦੋ ਨਾਂ, ਇੱਕ ਸਰਨੇਮ ਆ ਤੇ ਇੱਕ ਫੁੱਲ ਨੇਮ ਆ।
ਅੱਛਾ, ਚਲੋ ਠੀਕ ਹੈ। ਆਹ ਦੇਖੋ, ਆਪਾਂ ਹੁਣ ਇਹਦੇ ਚ ਪਾਵਾਂਗੇ ਜੀ, ਤੇਲ ਪਾਤਾ, ਤੇਲ ਹੋ ਗਿਆ ਗਰਮ। ਇਹਦੇ ਚ ਪਾਵਾਂਗੇ ਅਸੀਂ ਹਿੰਗ।
ਤੇ ਉਸ ਤੋਂ ਬਾਅਦ?
ਉਹਦੇ ਤੋਂ ਬਾਅਦ, ਹਾਂਜੀ, ਤੇ ਹੁਣ ਪਾਵਾਂਗੇ ਆਪਾਂ 1 ਚਮਚ ਜੀਰਾ।
ਅਜਵਾਇਣ ਵੀ ਪਾਉਣੀ ਆ?
ਤੇ ਅਜਵਾਇਣ ਨਹੀਂ ਪਾਉਣੀ।
ਅੱਛਾ।
ਤੇ ਪਿਆਜ਼ ਪਾ ਦਾਂਗੇ। ਪਿਆਜ਼ ਮੈਂ ਤਿੰਨ ਪਿਆਜ਼ ਲੈ ਕੇ ਮੈਂ ਚੌਪ ਕਰਤੇ ਨੇ, ਤੇ ਕਿਉਂਕਿ ਮੇਰੇ ਅਕੋਰਡਿੰਗ ਤੜਕਾ ਥੋੜਾ ਜਿਹਾ ਜ਼ਿਆਦਾ ਹੋਣਾ ਚਾਹੀਦਾ ਚਨਿਆਂ ਦਾ।
ਬਿਲਕੁਲ, ਬਿਲਕੁਲ।
ਤੇ ਇਹਨੂੰ ਆਪਾਂ ਤਿੰਨ ਪਿਆਜ਼ ਗ੍ਰਾਈਂਡ ਕਰਕੇ ਆਪਾਂ, ਹਾਂਜੀ, ਤੇ ਲਸਣ ਅਦਰਕ ਨੂੰ ਆਪਾਂ ਕੁੱਟ ਲਿਆ ਸੀ। ਉਹ ਇੱਕ ਕੈਲੀਫੋਰਨੀਆ ਵਾਲੇ ਭਾਜੀ ਆ ਨਾ, ਜੇ ਕੋਈ ਉਹਨਾਂ ਦੀ ਵੀਡੀਓ ਦੇਖਦਾ ਤਾਂ ਬੜਾ ਸੋਹਣਾ ਬੋਲਦੇ ਆ। ਹੁਣ ਆਪਾਂ ਟਮਾਟਰ ਦਾ ਕੱਢਦੇ ਆ ਪਿਚਕੂ।
ਇਹ ਟਮਾਟਰ ਦਾ ਪਿਚਕੂ ਕੱਢ ਦੇਣਾ।
ਹਾਂਜੀ, ਹਾਂਜੀ, ਇਹ ਤਰੀਕਾ ਸੀ ਕਿਸੇ ਦਾ ਚੋਰੀ ਕੀਤਾ। ਮੈਂ ਦੇਖਿਆ ਕਿਸੇ ਨੂੰ, ਕਿਸੇ ਨੇ ਨਾ ਪੱਤੀ ਔਰ ਕੀ ਕਹਿੰਦੇ ਨੇ, ਕਸੂਰੀ ਮੇਥੀ ਪਾਈ ਹੈ ਤੇ ਉਹਨੂੰ ਗੜਕਾ ਕੇ ਐਂਡ 'ਚ ਪਾਣੀ ਪਾਣਾ।
ਕਸੂਰੀ ਮੇਥੀ।
ਉਹ ਚਲੋ ਪੱਤੀ ਦਾ ਤਾਂ ਮੈਂ ਬੜੀ ਵਾਰੀ ਕੀਤਾ ਔਰ ਮੈਂ ਹਰ ਵਾਰੀ ਕਰਦੀ ਆ। ਅੱਛਾ, ਲੇਕਿਨ ਕਸੂਰੀ ਮੇਥੀ ਫਸਟ ਟਾਈਮ ਪਾ ਕੇ ਕਰਨਾ, ਦੇਖਣਾ ਕੀ ਰਿਜ਼ਲਟ ਆਂਦਾ। ਤੇ ਅਸੀਂ ਵੀ ਫਸਟ ਟਾਈਮ ਕਰ ਰਹੇ ਹਾਂ ਤੇ ਨਾਲ ਤੁਹਾਨੂੰ ਦਿਖਾ ਰਹੇ ਹਾਂ।
ਨਾਲ ਚਾਹ ਪੱਤੀ ਵੀ ਪਾਉਣੀ ਵਿੱਚ?
ਚਾਹ ਪੱਤੀ ਵੀ ਇਹਦੇ ਵਿੱਚ ਪਾ ਦੇਣੀ ਆਪਾਂ ਨੇ।
ਅੱਛਾ, ਚਾਹ।
ਤੇ ਹਾਂ, ਇਹ ਕਾਲਾ ਪਾਣੀ ਜਦੋਂ ਹੋ ਜਾਏਗਾ ਥੋੜਾ ਜਿਹਾ, ਮਤਲਬ ਗੜਕ ਜਾਏਗਾ, ਅੱਛਾ। ਫਿਰ ਅਸੀਂ ਐਂਡ 'ਚ ਚਨਿਆਂ 'ਚ ਪਾਣਾ। ਤੇ ਇਹ ਦੇਖਦੇ ਹਾਂ, ਫਿਰ ਤੁਹਾਨੂੰ ਟੇਸਟ ਦੱਸਦੇ ਹਾਂ ਕਿੱਦਾਂ ਬਣਦਾ ਇਹਦਾ। ਹਾਂਜੀ, ਤੇ ਇਹਦੇ 'ਚ ਫਿਰ ਅਸੀਂ ਪਾਤੇ ਟਮਾਟਰ, ਮੈਂ ਪਾਤੀ ਹਲਦੀ। ਹੁਣ ਪਾਵਾਂਗੇ ਥੋੜਾ ਜਿਹਾ ਧਨੀਆ ਪਾਊਡਰ, ਥੋੜੀ ਜਿਹੀ, ਜਮਾਂ ਹੀ ਥੋੜੀ ਜਿਹੀ ਲਾਲ ਮਿਰਚ ਪਾਣੀ ਹੈ, ਕਿਉਂਕਿ ਕੀਰਤ ਦੇ ਚੱਕਰ 'ਚ ਅਸੀਂ ਨਹੀਂ ਮਿਰਚ ਪਾਉਂਦੇ ਹੁੰਦੇ। ਤੇ ਔਰ ਮੈਂ ਥੋੜਾ ਜਿਹਾ ਟੇਸਟ ਕਰਨ ਵਾਸਤੇ ਪਾਵਾਂਗੀ ਮੈਗੀ ਮਸਾਲਾ। ਥੋੜਾ ਹੀ ਪਾਇਆ ਮੈਂ, ਜ਼ਿਆਦਾ ਨਹੀਂ ਪਾਉਂਦੀ। ਹਾਂਜੀ, ਤੇ ਤੜਕੇ ਨੇ ਤੇਲ ਛੱਡਤਾ ਤੇ ਹੁਣ ਤੜਕਾ ਆਪਣਾ ਭੁੰਨਿਆ ਗਿਆ। ਹੁਣ ਅਸੀਂ ਪਾਵਾਂਗੇ ਇਹਦੇ 'ਚ ਚਨੇ। ਹਾਂਜੀ, ਤੇ ਆਪਾਂ ਹੁਣ ਪਾਤੇ ਇਹਦੇ 'ਚ ਚਨੇ। ਥੋੜੀ ਜਿਹੀ ਰਾੜ ਲੱਗ ਜਾਏਗੀ ਚਨਿਆਂ ਨੂੰ, ਫਿਰ ਅਸੀਂ ਪਾਣੀ ਪਾ ਦਾਂਗੇ, ਇਹ ਵਾਲਾ ਵੀ ਤੇ ਇਹ ਵਾਲਾ ਵੀ। ਤੇ ਫਿਰ ਉਹਦੇ ਬਾਅਦ ਤੜਕਾ ਲਗਾਵਾਂਗੇ ਐਂਡ 'ਚ ਦੇਸੀ ਘਿਓ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, 1 ਚਮਚ ਦੇਸੀ ਘਿਓ ਪਾ ਲਿਆ ਆਪਾਂ। ਥੋੜਾ ਜਿਹਾ ਜੀਰਾ ਪਾ ਦਾਂਗੇ ਇਹਦੇ 'ਚ ਅਸੀਂ, ਬਿਲਕੁਲ ਥੋੜਾ ਜਿਹਾ। ਤੇ ਉਹਨਾਂ ਨੇ ਅਦਰਕ ਪਾਈ ਸੀ ਜਿਹਦਾ ਮੈਂ ਦੇਖਿਆ ਸੀਗਾ, ਪਰ ਮੈਂ ਨਹੀਂ ਅਦਰਕ ਪਾਣੀ ਬਾਰ-ਬਾਰ, ਉਹਦੇ 'ਚ ਪਾ ਦਿੱਤੀ ਆਲਰੇਡੀ। ਤੇ ਇਹ ਮਾੜਾ ਜਿਹਾ ਅਸੀਂ, ਮੈਂ ਮਿਰਚਾਂ ਪਾਈਆਂ ਥੋੜੀ ਜਿਹੀਆਂ।
ਮਿਰਚਾਂ ਥੋੜ੍ਹੀ ਜਿਹੀਆਂ ਭੁੰਨ ਕੇ, ਮਤਲਬ ਥੋੜ੍ਹੀ ਜਿਹੀਆਂ, ਤੇ ਉਹਦੇ 'ਚ ਪਾ ਦਾਂਗੇ ਤੇ ਇਹਦੇ ਨਾਲ ਬਹੁਤ ਟੇਸਟ ਹੋ ਜਾਂਦਾ। ਤੇ ਇਹ ਸਾਡਾ ਕਾਕਾ ਜਾਣ ਬੁੱਝ ਕੇ ਹੁਣ ਉੱਪਰ ਚੜ੍ਹ ਗਿਆ ਸਾਡੇ। ਤੇ ਹਾਂਜੀ, ਤੇ ਇਹ ਬਸ, ਤੇ ਇਹਨੂੰ ਏਦਾਂ ਆਪਾਂ ਸ਼ੂ ਕਰਨਾ ਹੈ। ਤੇ ਜਦੋਂ ਸਾਡਾ ਸ਼ੂ ਹੋ ਗਿਆ ਤੇ ਬਹੁਤ ਹੀ ਮਜ਼ਾ ਆਏਗਾ। ਹੁਣ ਸਾਡੇ ਤੇ ਦੇਖੋ ਚਣੇ ਬਣ ਕੇ ਹੋ ਗਏ ਰੈਡੀ। ਤੇ ਹੁਣ ਅਸੀਂ ਬਣਾਵਾਂਗੇ ਪੂੜੀਆਂ, ਭਟੂਰੇ ਨਹੀਂ ਬਣਾਉਣੇ, ਪੂੜੀਆਂ ਬਣਾਵਾਂਗੇ। ਤੇ ਧਨੀਆ ਸਾਨੂੰ ਭੁੱਲ ਗਿਆ ਸੀ, ਤੇ ਐਂਡ 'ਚ ਧਨੀਆ ਵੀ ਜ਼ਰੂਰ ਪਾ ਲਿਓ, ਕਿਉਂਕਿ ਧਨੀਏ ਨਾਲ ਵੀ ਬਹੁਤ ਟੇਸਟ ਆਉਂਦਾ। ਤੇ ਜਿਨ੍ਹਾਂ ਕੋਲ ਹੈਗਾ ਪਾ ਲਿਓ, ਜਿਨ੍ਹਾਂ ਕੋਲ ਨਹੀਂ ਹੈ ਨਾ ਪਾਇਓ, ਕੋਈ ਚੱਕਰ ਹੀ ਨਹੀਂ। ਹੁਣ ਹੋ ਗਏ ਸਾਡੇ ਚਨੇ ਰੈਡੀ। क्या खाना मेरे बाबे ने?
मुझे छोले भटूरे, भूख लगी है मुझे छोले।
क्या खाना?
अभी मुझे सुबह मैंने छोले भटूरे देखा है।
क्या खाना है?
मुझे भूख लगी, मुझे छोले भटूरे खाना है।
छोले भटूरे खाने हैं, भूख लगी है?
हाँ।
क्या खाना? छोले भटूरे?
छोले भटूरे।
छोले भटूरे, वो क्या होता है?
छोले भटूरे।
ਛੋਲੇ ਭਟੂਰੇ। ਅੱਛਾ, ਮੈਨੂੰ ਲੱਗੀ ਨਹੀਂ ਸਮਝ ਪੁੱਤਰ, ਮੈਂ ਸੋਚਿਆ ਚੋੜੇ ਪਤੋੜੇ ਪਤਾ ਨਹੀਂ क्या होता है। अभी बन रहे, अभी बन रहे हैं छोले भटूरे। ਓਕੇ।
ਹਾਂਜੀ, ਇਧਰ ਬਣ ਰਹੇ ਛੋਲੇ ਭਟੂਰੇ।
ਭਟੂਰੇ ਤੇ ਨਹੀਂ, ਪੂੜੀਆਂ ਕਹਿ ਸਕਦੇ ਇਹਨੂੰ।
ਚਲੋ ਪੂਰੀਆਂ ਭਟੂਰੇ ਇੱਕ ਹੀ ਹੋ ਗਿਆ, ਚਲੋ।
ਪੂੜੀਆਂ ਪੂੜੇ ਇੱਕ ਹੀ ਹੋ ਗਿਆ। ਫੁੱਲ ਜਾ, ਫੁੱਲ ਜਾ, ਫੁੱਲ ਜਾ।
ਹੋਰ ਵਾਹ, ਕੀ ਬਾਤ ਹੈ, ਫੁੱਲ ਗਈ, ਫੁੱਲ ਗਈ।
ਅਜੇ ਨਹੀਂ, ਇਹ ਸਹੀ ਨਹੀਂ ਫੁੱਲੀ।
ਚਲੋ ਕੋਈ ਨਹੀਂ, ਸਹੀ ਆ।
ਲੱਗਦਾ ਬੱਬੂ ਨੂੰ ਭੁੱਖ ਨਹੀਂ ਲੱਗੀ।
ਭੁੱਖ ਬੜੀ ਲੱਗੀ ਆ, ਭੁੱਖ ਕਿਉਂ ਨਹੀਂ ਲੱਗੀ? ਕਰੀ ਮੂੰਹ ਇਧਰ ਨੂੰ, ਕਿਉਂ ਭੁੱਖ ਪਤਾ?
11 ਵੱਜ ਗਏ, 11।
11 ਵੱਜ ਗਏ ਆ, 11:30 ਹੋ ਗਏ।
11:30 ਹੋ ਗਿਆ।
ਹੋਰ। ਭੁੱਖ ਕਿਉਂ ਲੱਗੇ?
ਚਲੋ ਠੀਕ ਹੈ ਜੀ, ਹੁਣ ਬਣਾ ਲਿਆ ਆਪਾਂ ਪੂੜੀਆਂ ਤੇ ਖਾ ਕੇ ਚਨੇ।
ਇੱਧਰ ਬਣਨੇ ਪਏ ਆਪਣੇ ਚਣੇ ਹੋਏ ਪਏ ਰੈਡੀ। ਤੇ ਚਲੋ ਜੀ, ਹੁਣ ਆਪਾਂ ਕਰਾਂਗੇ ਇੰਜੋਏ। ਠੀਕ ਹੈ ਮੰਮੀ? ਓਕੇ।
ਆ ਗਏ ਛੋਲੇ ਭਟੂਰੇ। ਸ਼ਿਰਕਿਤ, क्या है ये?
ਇਹ ਕੀ ਹੈ?
छोले भटूरे।
ਛੋਲੇ ਭਟੂਰੇ।
ਛੋਲੇ ਭਟੂਰੇ। ਮੈਂ ਵੀ ਛੋਲੇ ਭਟੂਰੇ ਕਹੀ ਜਾਂਦੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ। ਹਾਂਜੀ, ਤਾਂ ਹੁਣ ਆਪਾਂ ਖਾਣ ਲੱਗੇ ਹਾਂ ਛੋਲੇ ਭਟੂਰੇ, ਪੂੜੀਆਂ, ਚਨੇ। ਕਿੱਦਾਂ ਫਿਰ, ਕਿੰਨੇ ਬਣਾਏ ਆ?
ਨਾਲ ਖਾਓ ਹਰੀ ਮਿਰਚੀ।
ਹਾਂ, ਨਾਲ ਖਾਓ ਅੰਬ ਦਾ ਅਚਾਰ।
ਮੰਮੀ, ਸੱਚੀ ਬਹੁਤ ਸਵਾਦ ਬਣੇ ਯਾਰ।
Thank you, thank you, thank you. ਤੇ ਹਾਂਜੀ ਜੀ, ਆਹ ਸਾਰੇ ਜਣੇ ਇਦਾਂ ਬਣਾ ਕੇ ਜ਼ਰੂਰ ਖਾਇਓ ਤੇ ਫਿਰ ਸਾਨੂੰ ਦੱਸਿਓ, ਮੈਸੇਜ ਕੋਈ ਕਰ ਦਿਆ ਕਰੋ ਜੇ ਕੋਈ ਬਣਾਏਗਾ ਤੇ। ਹਾਂਜੀ, ਤੇ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।
ਸ਼ੇਅਰ ਜ਼ਰੂਰ ਕਰੋ।
कीर्त, आप क्या बोलते हो मम्मा के लिए, क्या?
शेयर करो, सब्सक्राइब करो, चैनल को सब्सक्राइब करो।
हाँ, और मम्मा के लिए?
छोले भटूरे, छोले भटूरे।
नहीं, आप बोले मम्मा के लिए एक लाइक तो बनता है, ਪਤਾ ਨਹੀਂ ਕੀ ਕਹਿੰਦੀ ਹੈ ਨਾ, ਆਪਣੇ ਆਪ ਹੀ ਉੱਥੇ ਬੋਲੀ ਜਾਂਦੀ ਹੈ ਪਹਿਲੇ। ਚਲੋ ਠੀਕ ਹੈ, ਓਕੇ ਜੀ, ਬਾਏ, ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।
ਬਾਏ।